ਦੇਖੋ, ਦਿੜਬਾ ਜਿਹੜਾ ਏਰੀਆ, ਜਿਹੜੇ ਤਿੰਨੇ ਥਾਣੇ ਨੇ, ਦਿੜਬਾ, ਛਾਜਲੀ, ਧਰਮਗੜ੍ਹ, ਇਹ ਜੇ ਸਾਰੇ ਏਰੀਏ 'ਚ ਦੇਖਿਆ ਜਾਵੇ ਤਾਂ ਮੇਨ ਜਿਹੜਾ ਦਿੜਬੇ ਦੇ ਵਿੱਚੋਂ ਨੈਸ਼ਨਲ ਹਾਈਵੇ ਤਾਂ ਬਾਵਨ ਲੰਘਦਾ ਅਤੇ ਬਾਕੀ ਛਾਜਲੀ, ਧਰਮਗੜ੍ਹ 'ਚੋਂ ਮਤਲਬ ਅਲੱਗ-ਅਲੱਗ ਜਿਹੜੇ ਸਟੇਟ ਹਾਈਵੇਜ਼ ਨੇ ਉਹ ਨਿਕਲਦੇ ਨੇ, ਜਿਨ੍ਹਾਂ ਦੇ ਉੱਪਰ ਬਾਕੀ ਨੋਰਮਲ ਵਹੀਕਲਸ ਤਾਂ ਜਾਂਦੇ ਨੇ, ਪਰ ਨੈਸ਼ਨਲ ਹਾਈਵੇ ਕਰਕੇ ਜਿਹੜਾ ਹੈ ਵੀ ਜਿਹੜੇ ਹੈਵੀ ਵਹੀਕਲਸ ਨੇ, ਜਿੱਦਾਂ ਤੁਸੀਂ ਹੀ ਮੈਂਸ਼ਨ ਕੀਤਾ ਵੀ ਓਵਰਲੋਡਡ ਵਹੀਕਲ, ਕੋਈ ਜਿਹੜੀਆਂ ਮਿੱਟੀ ਦੀਆਂ ਟਰਾਲੀਆਂ ਹੋ ਗਈਆਂ, ਭੂੰਗ ਦੀਆਂ ਟਰਾਲੀਆਂ ਹੋ ਗਈਆਂ, ਵੀ ਇਹ ਨਿਕਲਦੀਆਂ ਨੇ। ਇਹ ਸਾਨੂੰ ਪਹਿਲਾਂ ਵੀ ਇਨਫੋਰਮੇਸ਼ਨ ਆਈ ਸੀ ਅਤੇ ਇਹਦੇ 'ਤੇ ਦੇਖੋ ਜੀ ਅਸੀਂ ਅਲੱਗ-ਅਲੱਗ ਟਾਈਮ 'ਤੇ ਨਾਕੇ ਲਾ ਕੇ ਵੀ ਇਹਨਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਤੁਹਾਡੇ ਮਾਧਿਅਮ ਰਾਹੀਂ ਇੱਕ ਵਾਰਨਿੰਗ ਜਿਹੜੀ ਦਿੜਬਾ ਪੁਲਿਸ ਵੱਲੋਂ ਇਹਨਾਂ ਨੂੰ ਦਿੱਤੀ ਜਾ ਰਹੀ ਹੈ ਕਿ ਜਿਹੜੇ ਵੀ ਕੋਈ ਓਵਰਲੋਡਡ ਵਹੀਕਲ, ਜਿਹੜਾ ਵੀ ਬੰਦਾ ਕੋਈ ਸਮਾਨ ਜਿਹੜਾ ਆਪਣਾ ਟਰਾਂਸਪੋਰਟ ਕਰ ਰਿਹਾ ਜਾਂ ਜਿਹਦੇ ਤੱਕ ਟਰਾਂਸਪੋਰਟ ਕਰ ਰਿਹਾ, ਠੀਕ ਹੈ, ਅਸੀਂ ਉਹਨਾਂ ਤੱਕ ਵੀ ਪਹੁੰਚ ਕਰਾਂਗੇ। ਅਤੇ ਪਲੱਸ ਜਿਹੜਾ ਡਰਾਈਵਰ ਉਸ ਟਾਈਮ ਸਮਾਨ ਲੈ ਕੇ ਓਵਰਲੋਡਡ, ਜੋ ਕਿ ਨਾ ਸਿਰਫ ਆਪਣੀ ਜਾਨ ਖਤਰੇ 'ਚ ਪਾ ਰਿਹਾ, ਵੀ ਜਿਹੜੇ ਨਾਲ ਉਹਦੇ ਟੂ ਵੀਲਰਸ, ਕੋਈ ਫੋਰ ਵੀਲਰਸ ਨਾਲ ਜਾ ਰਹੇ ਨੇ, ਉਹਨਾਂ ਨੂੰ ਵੀ ਇਕੁਅਲੀ ਜਿਹੜਾ ਹੈ ਉਹ ਡੇਂਜਰ 'ਚ ਪਾਉਂਦਾ ਪਿਆ, ਉਹਦੇ 'ਤੇ ਅਸੀਂ ਸਖਤ ਤੋਂ ਸਖਤ ਜਿਹੜੀ ਹੈ ਉਹ ਕਾਰਵਾਈ ਕਰਾਂਗੇ। ਜਿਹੜਾ ਉਹ ਵਹੀਕਲ ਹੈ ਉਹ ਇੰਪਾਊਂਡ ਕੀਤਾ ਜਾਏਗਾ। ਜਿਹੜਾ ਵੀ ਸਮਾਨ ਕੋਈ ਟਰਾਂਸਪੋਰਟ ਕਰ ਰਿਹਾ, ਜਿੱਥੋਂ ਜਿੱਥੇ ਟਰਾਂਸਪੋਰਟ ਕਰ ਰਿਹਾ, ਉੱਥੇ ਤੱਕ ਅਸੀਂ ਰੀਚ ਕਰਕੇ ਉਹਨਾਂ ਨੂੰ ਵੀ ਨਾਲ ਇਹਦੇ 'ਚ ਜਿਹੜੇ ਨੇ ਕੁਐਸਚਨ ਕਰਾਂਗੇ।
ਮੈਮ, ਇੱਕ ਟ- ਜਿਹੜੀ ਟਰਾਲੀਆਂ ਹੁੰਦੀਆਂ ਨੇ ਜੀ, ਰੇਤੇ ਦੀਆਂ ਭਰੀਆਂ ਹੁੰਦੀਆਂ ਨੇ ਜਾਂ ਉਹ ਢੱਕ ਕੇ ਵੀ ਨਹੀਂ ਲੈ ਕੇ ਜਾਂਦੇ ਜਾਂ ਇੱਦਾਂ ਹੀ ਲੈ ਕੇ ਜਾਂਦੇ ਨੇ, ਉਹਦੇ ਨਾਲ ਵੀ ਕਈ ਵਾਰ ਪਿੱਛੇ ਆਉਣ ਵਾਲੇ ਵਹੀਕਲਾਂ ਨਾਲ ਹਾਦਸਾ ਹੋ ਜਾਂਦਾ ਜੀ।
ਹਾਂਜੀ ਹਾਂ, ਬਿਲਕੁਲ। ਇਹ ਚੀਜ਼ਾਂ ਦੇਖੋ, ਆਪਾਂ ਵੀ ਉਹਨਾਂ ਹੀ ਸੜਕਾਂ 'ਤੇ ਜਾਂਦੇ ਹਾਂ, ਆਪਾਂ ਇਹ ਚੀਜ਼ ਬਰਾਬਰ ਫੇਸ ਕਰਦੇ ਹਾਂ। ਅਤੇ ਜਿਹੜੀ ਵੀ ਕੋਈ ਟ੍ਰੈਫਿਕ ਨਿਯਮਾਂ ਦੀ ਕੋਈ ਵੀ ਉਲੰਘਣਾ ਕਰ ਰਿਹਾ, ਅਤੇ ਇੱਕ ਤਾਂ ਸਾਡੀ ਦੇਖੋ ਕਾਕੂਵਾਲ ਇੱਥੇ ਪਿਕਟ ਬਣੀ ਹੋਈ ਹੈ, ਜੋ ਸਾਡਾ ਇੱਕ ਕਹਿ ਲਈਏ ਵੀ ਪਰਮਾਨੈਂਟ ਸਪੋਟ ਹੈ ਪੁਲਿਸ ਦਾ, ਉੱਥੇ ਸਾਡੀ ਐਸ ਐਸ ਐਫ ਦੀ ਗੱਡੀ ਖੜ੍ਹੀ ਹੁੰਦੀ ਹੈ। ਬਟ ਟਾਈਮ ਟੂ ਟਾਈਮ ਅਸੀਂ ਜਿਹੜੇ ਨਾਕੇ ਹੈ ਵੀ ਉੱਥੇ ਵੀ ਲਾਉਂਦੇ ਰਹਿੰਦੇ ਹਾਂ ਅਤੇ ਇਹਦੇ 'ਤੇ ਚੈੱਕ ਕਰਨ ਦੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਅਤੇ ਸਾਨੂੰ ਇਹਦੇ ਜ਼ਰੂਰ ਜਿਹੜੀ ਹੈ ਉਹ ਸਫਲਤਾ ਪ੍ਰਾਪਤ ਹੋਏਗੀ।